ਬਾਈ 'ਚ ਜਜ਼ਬਾ ਬਹੁਤ ਵੱਡਾ ਸੀ, ਉਹਨਾਂ ਦੀ ਸੋਚ ਬਹੁਤ ਵੱਡੀ ਸੀ, ਜਿਹੜੇ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਰਹੇ। ਡੇਢ ਸਾਲ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਕਾਰਜ ਕੀਤੇ, ਚਾਲੀ ਸਾਲਾਂ ਜਿੱਡਾ ਕੰਮ ਕਰਕੇ ਵਿਖਾ ਦਿੱਤਾ। ਅੱਜ ਉਸ ਯੋਧੇ ਦੀਆਂ ਤਸਵੀਰਾਂ ਵਿਕਦੀਆਂ, ਉਹਨਾਂ ਦੀ ਸਾਰੀ ਜਰਨੀ ਨੂੰ ਅਸੀਂ ਇਸ ਗੀਤ ਦੇ ਵਿੱਚ ਲਿਖਣ ਦੀ ਕੋਸ਼ਿਸ਼ ਕੀਤੀ ਕਿ ਅਣਖਾਂ ਦੇ ਮਰਦ ਸੀ ਬੀਜ ਬੋ ਗਿਆ, ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ। ਪੰਜਾਬ ਦਾ ਹੱਕ ਹੋਵੇ, ਐਸ ਵਾਈ ਐਲ ਨਹਿਰ ਦੀ ਗੱਲ ਕੀਤੀ, ਸਰਦਾਰ ਬਲਵਿੰਦਰ ਸਿੰਘ ਜਟਾਣੇ ਦੀ ਗੱਲ ਕੀਤੀ ਕਿ ਕਲਮ ਨਹੀਂ ਰੁਕਣੀ ਨਿੱਤ ਨਵਾਂ ਹੁਣ ਗਾਣਾ ਆਊ, ਜੇ ਨਾ ਟਲੇ ਤਾਂ ਮੁੜ ਬਲਵਿੰਦਰ ਜਟਾਣਾ ਆਊ, ਪੁੱਤ ਬੇਗਾਨੇ ਨਹਿਰਾਂ 'ਚ ਡੇਕਾਂ ਲਾਈ ਦਿੰਦੇ, ਓਨਾ ਚਿਰ ਪਾਣੀ ਛੱਡੋ ਤੁਬਕਾ ਨਹੀਂ ਦਿੰਦੇ। ਉਹਦੀ ਬਾਗੀ ਸੋਚ ਸੀ।
ਉਹ ਹੀਰਾ ਕੋਹਿਨੂਰ ਜਿਹਾ ਜਿਵੇਂ ਮਿਲਦਾ ਨੀ ਜੱਗ ਉੱਤੇ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਦੀਪ ਸਿੱਧੂ, ਮਰਹੂਮ ਦੀਪ ਸਿੱਧੂ ਦੀ ਚੌਥੀ ਬਰਸੀ ਮਨਾਈ ਜਾ ਰਹੀ ਹੈ ਤੇ ਇਸ ਮੌਕੇ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਆਪਣੇ ਜਥੇ ਸਮੇਤ ਹਾਜ਼ਰੀ ਲਵਾਉਣ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
Daily Post Punjabi ਦੇ ਜਰੀਏ ਜਿੱਥੋਂ ਤੱਕ ਆਵਾਜ਼ ਪਹੁੰਚਦੀ ਆ, ਲਾਂਡਰਾਂ ਵਾਲੇ ਢਾਡੀ ਜਥੇ ਦੀ ਬੁਲਾਈ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਉੱਥੇ ਕਵੀਸ਼ਰੀ ਗਾਈ ਦੀਪ ਸਿੱਧੂ ਦੀ ਤਾਂ ਬਹੁਤ ਜੋਸ਼ੀਲੀ ਹੈ, ਉਹ ਜੇ ਦੱਸੋ ਤੁਸੀਂ ਕਦੋਂ ਤਿਆਰ ਕਰੀ ਉਹ ਸਾਰਾ ਕੁਝ?
ਉਹ ਅਸੀਂ ਇਸ ਵਾਰੀ ਥੋੜ੍ਹੇ ਦਿਨ ਪਹਿਲਾਂ ਹੀ ਕਵਿਤਾ ਲਿਖੀ ਆ, ਕਿਉਂਕਿ ਅਸੀਂ ਬਾਈ ਦੇ ਨੇੜੇ ਹੋ ਕੇ ਵੇਖਿਆ ਬਾਈ 'ਚ ਜਜ਼ਬਾ ਬਹੁਤ ਵੱਡਾ ਸੀ, ਉਹਨਾਂ ਦੀ ਸੋਚ ਬਹੁਤ ਵੱਡੀ ਸੀ, ਜਿਹੜੇ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਰਹੇ, ਅਨੰਦਪੁਰ ਦੇ ਮਤੇ ਦੀ ਲੜਾਈ ਲੜਦੇ ਰਹੇ। ਤੇ ਜਦੋਂ ਬਾਈ ਆਪਣੀ ਐਸ਼ਾਂ ਭਰੀ ਜ਼ਿੰਦਗੀ ਛੱਡ ਕੇ ਪੰਜਾਬ ਦੇ ਦੁੱਖ ਆਪਣੀ ਝੋਲੀ 'ਚ ਪਵਾ ਕੇ ਤੁਰੇ, ਡੇਢ ਸਾਲ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਕਾਰਜ ਕੀਤੇ, ਚਾਲੀ ਸਾਲਾਂ ਜਿੱਡਾ ਕੰਮ ਕਰਕੇ ਵਿਖਾ ਦਿੱਤਾ। ਜਦੋਂ ਤੋਂ ਤੁਰੇ ਨਾ ਰੁਕੇ, ਨਾ ਝੁਕੇ, ਨਾ ਅੱਕੇ, ਨਾ ਥੱਕੇ ਤੇ ਨਾ ਵਿਕੇ, ਤੇ ਅੱਜ ਉਸ ਯੋਧੇ ਦੀਆਂ ਤਸਵੀਰਾਂ ਵਿਕਦੀਆਂ। ਉਹਨਾਂ ਦੀ ਸਾਰੀ ਜਰਨੀ ਨੂੰ ਅਸੀਂ ਇਸ ਗੀਤ ਦੇ ਵਿੱਚ ਲਿਖਣ ਦੀ ਕੋਸ਼ਿਸ਼ ਕੀਤੀ ਕਿ ਅਣਖਾਂ ਦੇ ਮਰਦ ਸੀ ਬੀਜ ਬੋ ਗਿਆ, ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ। ਉਹਦੇ ਤੋਂ ਬੋਲ ਆਪਾਂ ਸਾਂਝੇ ਕਰਦੇ ਹਾਂ ਜੀ।
ਚਲੋ ਆਉਣ ਦਿਓ।
ਅਣਖਾਂ ਦੇ ਮਰਦ ਸੀ ਬੀਜ ਬੋ ਗਿਆ, ਅਣਖਾਂ ਦੇ ਮਰਦ ਸੀ ਬੀਜ ਬੋ ਗਿਆ, ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ। ਹੋ ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ। ਐਸ਼ਾਂ ਭਰੀ ਜ਼ਿੰਦਗੀ ਵਿਚਾਲੇ ਛੱਡ ਕੇ ਖੜਿਆ ਪੰਜਾਬ ਦੇ ਹੱਕਾਂ ਲਈ ਡਟ ਕੇ, ਖੜਿਆ ਪੰਜਾਬ ਦੇ ਹੱਕਾਂ ਲਈ ਡਟ ਕੇ, ਦੁੱਖਾਂ ਨੂੰ ਸੀ ਝੋਲੀ ਚ ਪਵਾ ਖਲੋ ਗਿਆ, ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ।
ਕਿਵੇਂ ਦੇਖਦੇ ਹੋ ਭਾਈ ਸਾਹਿਬ ਇਹਨਾਂ ਚੀਜ਼ਾਂ ਨੂੰ ਕਿ ਜਦੋਂ ਵੀ ਕੋਈ ਨੌਜਵਾਨ ਉੱਠਦਾ ਹੈ ਤਾਂ ਉਸਦੀ ਜਿਵੇਂ ਜ਼ਬਾਨ ਹੈ ਜਿਹੜੀ ਉਸ ਨੂੰ ਦਬਾਉਣ ਦੇ ਲਈ ਬਹੁਤ ਸਾਰੇ ਯਤਨ ਸਾਰੇ ਕਰਨਾ ਸ਼ੁਰੂ ਕਰ ਦਿੰਦੇ ਨੇ ਤਾਂ ਜੋ ਯੂਥ ਆ ਜਿਹੜਾ ਅੱਗੇ ਨਾ ਆ ਸਕੇ, ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੇ ਨੌਜਵਾਨੀ ਦੇ ਮੂੰਹ ਖੁੰਡੇ ਕਰਨ ਦੀ ਕੋਸ਼ਿਸ਼ ਹੈ?
ਨਹੀਂ, ਇਹ ਤਾਂ ਮੁੱਢ ਤੋਂ ਹੀ ਹੁੰਦਾ ਆਇਆ, ਪਰ ਸਾਡਾ ਇਤਿਹਾਸ ਬੜਾ ਵਿਲੱਖਣ ਆ। ਅਸੀਂ ਉਹਨਾਂ ਦੇ ਵਾਰਸ ਹਾਂ ਜਿਹੜੇ ਇੱਕੀਆਂ ਦੇ ਇਕਤਾਲੀ ਪਾਉਂਦੇ ਰਹੇ ਆ। ਸਾਡੇ ਜਦੋਂ ਵੱਡੇ ਘੱਲੂਘਾਰੇ ਹੋਏ ਕੁੱਪਰ ਹੀੜੇ ਦੇ, ਉਦੋਂ ਸਾਡੀ ਪਚਵੰਜਾ ਹਜ਼ਾਰ ਗਿਣਤੀ ਸੀ, ਉਹਦੇ ਵਿੱਚੋਂ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ। ਪਰ ਸਾਡੀ ਕੌਮ ਉਦੋਂ ਵੀ ਢਹਿੰਦੀ ਕਲਾ 'ਚ ਨਹੀਂ ਗਈ।
ਅਬਦਾਲੀ ਲਲਕਾਰਾ ਮਾਰ ਕੇ ਗਿਆ ਕਿ ਸਿੱਖਾਂ ਦੀਆਂ ਆਉਣ ਵਾਲੀਆਂ ਦਸ ਪੀੜ੍ਹੀਆਂ ਤੱਕ ਕੋਈ ਮੇਰੇ ਨਾਲ ਮੁਕਾਬਲਾ ਨਹੀਂ ਕਰ ਸਕੇਗਾ, ਪਰ ਅੱਠ ਮਹੀਨੇ ਨਹੀਂ ਲੰਘਣ ਦਿੱਤੇ ਉਹਨਾਂ ਯੋਧਿਆਂ ਨੇ। ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਚੜ੍ਹਤ ਸਿੰਘ, ਸਰਦਾਰ ਬਘੇਲ ਸਿੰਘ, ਸਰਦਾਰ ਹਰੀ ਸਿੰਘ ਭੰਗੀ, ਇੱਦਾਂ ਦੇ ਯੋਧੇ, ਸਰਦਾਰ ਥਰਾਜ ਸਿੰਘ ਵਰਗੇ, ਜਿਨ੍ਹਾਂ ਨੇ ਅੱਠ ਮਹੀਨਿਆਂ ਬਾਅਦ ਅਬਦਾਲੀ ਅੰਮ੍ਰਿਤਸਰ ਮੈਦਾਨੇ ਜੰਗ ਦੇ ਵਿੱਚ ਲਿਆ ਸੁੱਟਿਆ ਸੀ। ਤੇ ਅਬਦਾਲੀ ਮੈਦਾਨੇ ਜੰਗ ਨੂੰ ਛੱਡ ਕੇ ਭੱਜਿਆ ਤੇ ਭੱਜਦੇ ਨੂੰ ਲਲਕਾਰ ਕੇ ਗਿਆ ਸੀ ਜੱਸਾ ਸਿੰਘ ਆਹਲੂਵਾਲੀਏ ਨੇ ਕਿ ਕਿੱਥੇ ਚੱਲਿਆ ਕਾਬਲ ਦਿਆ ਕੁੱਤਿਆ, ਅੱਜ ਤੈਨੂੰ ਗੁਰੂ ਗੋਬਿੰਦ ਸਿੰਘ ਦਾ ਲਾਲ ਵੰਗਾਰਦਾ। ਤੇ ਮੁੜ ਕੇ ਪੰਜਾਬ ਦੇ ਵਿੱਚ ਅਬਦਾਲੀ ਪੈਰ ਨਹੀਂ ਸੀ ਪਾ ਸਕਿਆ। ਤੇ ਇਹੀ ਗੱਲਾਂ ਬਾਈ ਦੀਪ ਸਿੱਧੂ, ਕਿਉਂਕਿ ਬਾਈ ਦੀਪ ਸਿੱਧੂ ਪੜ੍ਹਿਆ ਲਿਖਿਆ ਬਹੁਤ ਸੀ, ਉਹਦੇ ਕੋਲ ਦਲੀਲਾਂ ਬਹੁਤ ਸੀ। ਜੇ ਕਿਸੇ ਵੱਡੇ ਅਫਸਰ ਨਾਲ ਗੱਲ ਕਰਨੀ, ਗਵਰਨਰ ਨਾਲ ਗੱਲ ਕਰਨੀ, ਤੇ ਗੱਲ ਕਰਨ ਦਾ ਉਹਦੇ ਕੋਲ ਤਰੀਕਾ ਬਹੁਤ ਚੰਗਾ ਸੀ। ਤੇ ਉਹਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ, ਅਨੰਦਪੁਰ ਦੇ ਮਤੇ ਦੀ ਗੱਲ ਕੀਤੀ, ਤੇ ਨੌਜਵਾਨੀ ਨੂੰ ਉਹਦੀਆਂ ਕੀਤੀਆਂ ਤਕਰੀਰਾਂ, ਸਪੀਚਾਂ ਛੇਤੀ ਸਮਝ ਆ ਜਾਂਦੀਆਂ ਸੀ। ਦੂਜੀ ਗੱਲ, ਉਹ ਬਹੁਤ ਨਿਮਰਤਾ ਵਾਲਾ, ਹਲੀਮੀ ਵਾਲਾ, ਪਿਆਰ ਵਾਲਾ ਸੀ ਤੇ ਹਰ ਇੱਕ ਨੂੰ ਆਪਣੇ ਨਾਲ ਲੈ ਕੇ ਤੁਰਦਾ ਸੀ, ਉਹਦੇ ਵਿੱਚ ਬਹੁਤੀ ਕੋਈ ਆਕੜ ਨਹੀਂ ਸੀ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੀ ਜਵਾਨੀ ਨੂੰ ਜਿਹੜੀ ਨਜ਼ਰ ਲੱਗੀ ਆ ਸਾਡੇ ਦੀਪ, ਚਾਹੇ ਦੀਪ ਸਿੱਧੂ ਹੋਵੇ, ਚਾਹੇ ਸ਼ੁਭਦੀਪ ਸਿੱਧੂ ਮੂਸੇਵਾਲਾ ਹੋਵੇ, ਅੱਜ ਉਹਨਾਂ ਦੇ ਪਰਿਵਾਰ ਨੂੰ ਪੁੱਤ ਦੀ ਕਮਾਈ ਦੇ ਲਈ ਵੀ ਐਸਐਸਪੀ ਦਫ਼ਤਰ ਧਰਨੇ ਲਾਉਣੇ ਪੈ ਰਹੇ ਨੇ, ਤਾਂ ਤੁਸੀਂ ਕੀ ਦੇਖਦੇ ਹੋ ਵੀ ਜਿਹੜੀਆਂ ਲੋਕ ਨੇ ਜਿਹੜੇ ਉਹਨਾਂ ਦੇ ਪਹਿਲਾਂ ਨਾਲ ਹੀ ਹੁੰਦੇ ਸੀ, ਬਾਅਦ ਦੇ ਵਿੱਚੋਂ ਹੁਣ ਸਿੱਧੂ ਮੂਸੇਵਾਲਾ ਬਾਰੇ ਵੀ ਸਾਜ਼ਿਸ਼ਾਂ ਕਰ ਰਹੇ ਨੇ? ਤਾਂ ਮੈਨੂੰ ਲੱਗਦਾ ਵੀ ਉਸ ਤੇ ਵੀ ਤੁਹਾਡਾ ਕਮੈਂਟ ਲਾਜ਼ਮੀ ਹੈ, ਕਿਉਂਕਿ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਸਿੱਖੀ ਦੀ ਗੱਲ ਕਰਦੇ ਹੋ, ਤਾਂ ਉਹ ਨੌਜਵਾਨ ਵੀ ਕਿਤੇ ਨਾ ਕਿਤੇ ਸਿੱਖ ਮਰਿਆਦਾ ਦੀ ਗੱਲ ਕਰਦਾ ਸੀ, ਐਸ ਵਾਈ ਐਲ ਦੀ ਗੱਲ ਕਰਦਾ ਸੀ, ਬਾਬਾ ਦੀਪ ਸਿੰਘ ਦੀ ਗੱਲ ਕਰਦਾ ਸੀ।
ਹਾਂਜੀ, ਉਹਨਾਂ ਨੇ ਵੀ ਅਨੰਦਪੁਰ ਦੇ ਮਤੇ ਦੀ ਉਹ ਗੱਲ ਕੀਤੀ, ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਹੋਵੇ, ਐਸ ਵਾਈ ਐਲ ਨਹਿਰ ਦੀ ਗੱਲ ਕੀਤੀ, ਸਰਦਾਰ ਬਲਵਿੰਦਰ ਸਿੰਘ ਜਟਾਣੇ ਦੀ ਗੱਲ ਕੀਤੀ ਕਿ ਕਲਮ ਨਹੀਂ ਰੁਕਣੀ ਨਿੱਤ ਨਵਾਂ ਹੁਣ ਗਾਣਾ ਆਊ, ਜੇ ਨਾ ਟਲੇ ਤਾਂ ਮੁੜ ਬਲਵਿੰਦਰ ਜਟਾਣਾ ਆਊ, ਪੁੱਤ ਬੇਗਾਨੇ ਨਹਿਰਾਂ 'ਚ ਡੇਕਾਂ ਲਾਈ ਦਿੰਦੇ, ਓਨਾ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ। ਉਹਦੀ ਬਾਗੀ ਸੋਚ ਸੀ ਨਾ। ਤੇ ਜਿਹੜਾ ਵੀ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਹਦੀਆਂ ਸਰਕਾਰਾਂ ਦੁਸ਼ਮਣ ਬਣੀ ਜਾਂਦੀਆਂ। ਪਰ ਸਾਡਾ ਇਤਿਹਾਸ ਇਹ ਦੱਸਦਾ ਆਇਆ ਵੀ ਅਸੀਂ ਉਹ ਆ, ਅਸੀਂ ਉਹ ਅਣਿਆਲੇ ਤੀਰ ਹਾਂ ਜਿਹੜੇ ਕਦੇ ਨਾ ਉੱਕੇ, ਜ਼ਾਲਮ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ। ਸੱਚੀ ਗੱਲ ਹੈ ਚੀਮਿਆਂ ਸਾਡੇ ਤੇ ਢੁਕੇ, ਸਾਨੂੰ ਮਾਰਨ ਵਾਲੀ ਲੱਲੀ ਛੱਲੀ ਲਿਚਰ ਪਿਚਰ ਜੀ ਮੁੱਕ ਗਈ, ਪਰ ਅਸੀਂ ਨਾ ਮੁੱਕੇ। ਤੇ ਜੱਗ ਦੇ ਉੱਤੇ ਨਾਂ ਉਹਨਾਂ ਦਾ ਰਹਿੰਦਾ ਜਿਹੜੇ ਕੌਮ ਵਾਸਤੇ ਕੁਝ ਕਰਕੇ ਜਾਂਦੇ ਆ, ਉਹ ਮਰਦੇ ਨਹੀਂ।
ਆਖਰੀ ਦੀਆਂ ਗੱਲਾਂ ਨੇ, ਦੀਪ ਸਿੱਧੂ ਹਮੇਸ਼ਾ ਡੇਰਾਵਾਦ ਦੇ ਉਲਟ ਦੀ ਗੱਲ ਕਰਦਾ ਸੀ, ਪਰ ਅੱਜ ਸਾਡੇ ਜਿਹੜੇ ਵੱਡੇ ਆਗੂ ਨੇ ਉਹ ਡੇਰੇਦਾਰਾਂ ਨੂੰ ਜੱਫੀਆਂ ਪਾਉਂਦੇ ਨਜ਼ਰ ਆਉਂਦੇ ਨੇ, ਵੀ ਵੀ I P ਮਾਹੌਲ ਜਿਹੜਾ ਉੱਥੇ ਬਣ ਜਾਂਦਾ ਹੈ। ਤਾਂ ਹੁਣ ਮੈਨੂੰ ਇਹ ਵੀ ਪਤਾ ਵੀ ਬਾਬਿਆਂ ਨੂੰ ਵੀ ਇਹ ਸੁਪਨੇ ਆਉਣ ਲੱਗ ਪਏ ਵੀ ਉਹ ਵੀ ਮੁੱਖ ਮੰਤਰੀ ਬਣ ਜਾਣਗੇ। ਤਾਂ ਤੁਸੀਂ ਪੰਜਾਬ ਦੀ ਇਸ ਮਨੋਦਸ਼ਾ ਨੂੰ ਕੀ ਕਹਿੰਦੇ ਹੋ, ਸਾਡੇ ਲੋਕਾਂ ਦੇ ਮਨਾਂ ਨੂੰ ਕੀ ਕਹਿੰਦੇ ਹੋ, ਜਿਹੜੇ ਗੁਰੂ ਦੇ ਅੱਗੇ ਸਿਰ ਝੁਕਾਉਣ ਵਾਲੀ ਕੌਮ ਅੱਜ ਡੇਰਿਆਂ ਅੱਗੇ ਝੁਕੀ ਫਿਰਦੀ ਹੈ?
ਦੇਖੋ, ਇਹਦੇ ਲਈ ਤਾਂ ਅਸੀਂ ਬਾਰ-ਬਾਰ ਰੋਜ਼ ਹੀ ਬੇਨਤੀ ਕਰਦੇ ਹਾਂ ਵੀ ਆਪਣਾ ਇਤਿਹਾਸ ਪੜ੍ਹੋ, ਸਾਡਾ ਇਤਿਹਾਸ ਬਹੁਤ ਵਿਲੱਖਣ ਆ, ਬਾਣੀ ਪੜ੍ਹੋ। ਉੱਠ ਖਾਲਸਾ ਪੰਥ ਹੋਸ਼ ਮੇ ਆ, ਰਮਜ ਸਮਝ ਜ਼ਮਾਨੇ ਕੀ, ਯਹਾਂ ਹਰ ਕੋਈ ਆਪਣੇ ਦਾਅ ਕੋ ਹੈ, ਸੱਚ ਬਾਤ ਕਹੂੰ ਮਨ ਬਾਨੇ ਕੀ। ਜਿਹੜੀ ਬਾਈ ਦੀਪ ਸਿੱਧੂ ਦੀ ਸੋਚ ਸੀ, ਆਪਾਂ ਉਹਨੂੰ ਅੱਗੇ ਲੈ ਕੇ ਤੁਰੀਏ, ਕਿਉਂਕਿ ਘਰ ਘਰ ਦੇ ਵਿੱਚ ਦੀਪ ਜਗੇ, ਪਰ ਜੇ ਕੋਈ ਹਲੂਣਾ ਦੇਣ ਵਾਲਾ ਨਜ਼ਰ ਨਾ ਨਾ ਆਵੇ ਤੇ ਫੇਰ ਬੰਦੇ ਠੰਡੇ ਬਸਤੇ ਪੈ ਜਾਂਦੇ ਆ। ਇਸ ਕਰਕੇ ਅੱਜ ਉਹ ਸੋਚ ਨੂੰ ਅੱਗੇ ਲੈ ਕੇ ਤੁਰਨ ਦੀ ਲੋੜ ਆ, ਪੰਜਾਬ ਦੀ ਨੌਜਵਾਨੀ ਨੂੰ ਜਾਗਣ ਦੀ ਲੋੜ ਆ, ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਦੀ ਲੋੜ ਆ। ਤੇ ਪੰਜਾਬ ਦੇ ਲੋਕ ਜਾਗਣ, ਪੰਜਾਬ ਦੀ ਨੌਜਵਾਨੀ ਨੂੰ, ਜਿਹੜੇ ਨਵੇਂ ਨੌਜਵਾਨ ਸਾਡੇ ਹੱਕ ਸੱਚ ਦੀ ਗੱਲ ਕਰਦੇ ਆ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ।
ਆਖਰੀ ਆਖਰੀ ਮੈਂ ਚਾਹੁੰਦਾ, ਟੋਪੀ ਚਾਹੇ ਸੋਨੇ ਦੀ ਲੈ ਲਾ, ਉਹ ਜ਼ਰੂਰ ਤੁਸੀਂ ਪੇਸ਼ ਕਰੋ।
ਹਾਂਜੀ।
ਉਹ ਹੀਰਾ ਕੋਹਿ ਨੂਰ ਜਿਹਾ, ਉਹ ਹੀਰਾ ਕੋਹਿ ਨੂਰ ਜਿਹਾ ਜਿਵੇਂ ਮਿਲਦਾ ਨਹੀਂ ਜੱਗ ਉੱਤੇ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਇਹ ਸਨ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲਿਆਂ ਦਾ ਜਥਾ, ਜਿਨ੍ਹਾਂ ਨੇ ਪੰਜਾਬ ਦੀ ਗੱਲ ਕਰੀ, ਸਿੱਖ ਪੰਥ ਦੀ ਗੱਲ ਕਰੀ। ਤਾਂ ਤੁਹਾਨੂੰ ਇੱਥੇ ਇਹ ਵੀ ਦੱਸ ਦਿੰਦੇ ਆ ਕਿ ਭਾਈ ਗੁਰਪ੍ਰੀਤ ਸਿੰਘ ਲਾਂਡਰਾਂ ਅੱਜ ਦੀਪ ਸਿੱਧੂ ਦੇ ਚੌਥੀ ਬਰਸੀ ਸਮਾਗਮ ਮੌਕੇ ਆਪਣੀ ਹਾਜ਼ਰੀ ਭਰੀ ਆ ਉਹਨਾਂ ਨੇ।